ਮੇਰਾ ਨਾਮ Professor Bahadur Singh ਸਨੇਤ, ਮੈਂ ਗਵਰਨਮੈਂਟ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਤੋਂ ਹੀ ਰਿਟਾਇਰ ਹੋਇਆ ਜੀ।
ਜੀ। ਜੀ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ ਪੰਜ ਸੌ ਹਜ਼ਾਰ ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਤੇ ਇਹ ਸਰ ਜਿਹੜਾ ਭਾਈ ਘਨੱਈਆ ਜੀ ਨੂੰ ਲੈ ਕੇ ਕਿਹੜਾ ਦਿਨ, ਤਰੀਕ ਜਿਹੜੀ ਆ ਉਹ ਮੁਕੱਰਰ ਕੀਤੀ ਗਈ, ਕਦੋਂ ਇਹ ਦਿਨ ਮਨਾਇਆ ਜਾਂਦਾ ਜੀ?
ਇਹ ਹਰ ਸਾਲ ਜਿਹੜਾ ਹੈ ਵੀਹ ਸਤੰਬਰ ਨੂੰ ਭਾਈ ਘਨੱਈਆ ਜੀ ਮਾਨਵ ਸੇਵਾ ਸੰਕਲਪ ਦਿਵਸ ਮਨਾਇਆ ਜਾਂਦਾ ਜੀ।
ਜੀ। ਜੀ।
ਇਹ ਉਹ ਦਿਨ ਹੈ ਜਿਸ ਦਿਨ ਗੁਰੂ ਮਹਾਰਾਜ ਨੇ ਭਾਈ ਘਨੱਈਆ ਜੀ ਨੂੰ ਉਹਨਾਂ ਦੀਆਂ ਸੇਵਾਵਾਂ, ਜੋ ਕਿਉਂਕਿ ਜਲ ਸੇਵਾ ਕਰਦੇ ਸੀਗੇ ਬਿਨਾਂ ਕਿਸੇ ਭੇਦਭਾਵ ਤੋਂ, ਉਹਨਾਂ ਨੂੰ ਮੱਲਮ ਦੀ ਡੱਬੀ ਜਿਹੜੀ ਹੈ, ਜਿਹਨੂੰ ਅਸੀਂ ਫਸਟ ਏਡ ਬਾਕਸ ਕਹਿੰਦੇ ਹਾਂ, ਉਹ ਭੇਂਟ ਕੀਤਾ ਸੀਗਾ ਕਿ ਤੁਸੀਂ ਜਿਹੜੇ ਜ਼ਖਮੀ ਆ ਉਹਨਾਂ ਨੂੰ ਜਲ ਸੇਵਾ ਵੀ ਕਰਨੀ ਤੇ ਨਾਲ ਨਾਲ ਉਹਨਾਂ ਦੇ ਜ਼ਖਮਾਂ 'ਤੇ ਮੱਲਮ ਪੱਟੀ ਦੀ ਸੇਵਾ ਕਰਕੇ ਵੀ ਉਹਨਾਂ ਦੀ ਜਿਹੜੀ ਜ਼ਿੰਦਗੀ ਨੂੰ ਬਚਾਉਣਾ ਹੈਗਾ।
ਜੀ। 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 ਤੇ ਇਹ ਕਿਹੜੇ ਦਿਨ ਨੂੰ ਹੁਣ ਮਨਾਇਆ ਜਾ ਰਿਹਾ ਜੀ?
ਇਹ ਵੀਹ ਸਤੰਬਰ ਨੂੰ ਹਰ ਸਾਲ ਮਨਾਇਆ ਜਾਂਦਾ ਜੀ।
ਜੀ।
ਪੰਜਾਬ ਸਰਕਾਰ ਵੱਲੋਂ ਵੀ ਡਿਕਲੇਅਰ ਕੀਤਾ ਗਿਆ ਕਿ ਇਸ ਦਿਨ ਨੂੰ ਮਾਨਵ ਸੇਵਾ ਸੰਕਲਪ ਦਿਵਸ ਤੌਰ 'ਤੇ ਮਨਾਇਆ ਜਾਵੇ।
ਜੀ। ਜੀ।
ਇਹਦੇ ਵਿੱਚ ਖਾਸ ਕਰਕੇ ਜਿਹੜਾ ਯੁਵਕ ਸੇਵਾਵਾਂ ਵਿਭਾਗ ਹੈਗਾ ਅਤੇ ਹੋਰ ਐਜੂਕੇਸ਼ਨ ਡਿਪਾਰਟਮੈਂਟ ਹੈਗੇ ਆ, ਉਹਨਾਂ ਨੂੰ ਅਤੇ ਆਮ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਵੀ ਪੱਤਰ ਜਾਰੀ ਹੋਏ ਆ ਕਿ ਇਸ ਦਿਨ ਇੱਕ ਸੰਕਲਪ ਲਿਆ ਜਾਵੇ ਕਿ ਅਸੀਂ ਇਨਸਾਨੀਅਤ ਦੀ ਸੇਵਾ ਕਰਾਂਗੇ, ਅਸੀਂ ਮਾਨਵਤਾ ਦੀ ਸੇਵਾ ਕਰਾਂਗੇ, ਅਸੀਂ ਆਪਸੀ ਭਾਈਚਾਰਕ ਸਾਂਝ ਦੀ ਮਜ਼ਬੂਤੀ ਲਈ ਕੰਮ ਕਰਾਂਗੇ, ਅਸੀਂ ਵਿਸ਼ਵ ਸ਼ਾਂਤੀ ਲਈ ਮਜ਼ਬੂਤੀ ਲਈ ਕੰਮ ਕਰਾਂਗੇ।
ਜੀ। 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 ਜੀ ਜੀ ਜੀ। ਇਹ ਪਹਿਲਾਂ ਵੀ ਜਿਹੜਾ ਇਹ ਦਿਨ ਮਨਾਇਆ ਜਾਂਦਾ ਸੀਗਾ ਜੀ ਇਹ?
ਸੋ ਨਹੀਂ, ਪਹਿਲਾਂ ਨਹੀਂ ਸੀ ਮਨਾਇਆ ਜਾਂਦਾ ਜੀ। ਇਹ ਅਸੀਂ ਭਾਈ ਘਨੱਈਆ ਜੀ ਮਿਸ਼ਨ ਇੱਕ ਸਥਾਪਿਤ ਕੀਤਾ ਸੀਗਾ ਉੱਨੀ ਸੌ ਸਤਾਸੀ 'ਚ।
ਅੱਛਾ ਜੀ, ਹੁਸ਼ਿਆਰਪੁਰ 'ਚ ਜੀ।
ਨਹੀਂ, ਇਹ ਅਸੀਂ ਪੰਜਾਬ ਯੂਨੀਵਰਸਿਟੀ 'ਚ ਜਦੋਂ ਪੜ੍ਹਦੇ ਸੀਗੇ ਉਸ ਤੋਂ ਪਹਿਲਾਂ ਇਹ ਬਣਾਇਆ ਸੀਗਾ।
ਜੀ। ਅੱਛਾ ਜੀ।
ਫਿਰ ਹੌਲੀ ਹੌਲੀ ਜਦੋਂ ਹੁਸ਼ਿਆਰਪੁਰ ਅਸੀਂ ਆਏ ਤਾਂ ਅਸੀਂ ਭਾਈ ਘਨੱਈਆ ਜੀ ਬਲੱਡ ਬੈਂਕ ਦੀ ਨਾਲ ਜੁੜੇ ਰਹੇ।
ਜੀ।
ਤਾਂ ਉਸ ਤੋਂ ਬਾਅਦ ਅਸੀਂ ਇਹ ਸਰਕਾਰ ਨੂੰ ਤਾਂ ਪਹਿਲਾਂ ਤੋਂ ਹੀ ਲਿਖਦੇ ਆ ਰਹੇ ਹਾਂ, ਕਿਉਂਕਿ ਮੈਨੂੰ ਇੱਕ ਰਿਸਰਚ ਦਾ ਸ਼ੌਕ ਸੀਗਾ ਕਿ ਜੋ ਦੁਨੀਆ ਦੇ ਵਿੱਚ ਸੇਵਾਵਾਂ ਹੋਈਆਂ ਉਹਨੇ ਬਾਰੇ ਵੀ ਪੜ੍ਹਿਆ ਜਾਵੇ, ਅਤੇ ਰੈੱਡ ਕ੍ਰੋਸ ਬਾਰੇ ਵੀ ਮੈਂ ਬਹੁਤ ਪੜ੍ਹਿਆ।
ਜੀ। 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 ਜੀ।
ਅਤੇ ਫਿਰ ਮੈਂ ਇੱਕ ਕੰਪੈਰੇਟਿਵ ਜਿਹਨੂੰ ਸਟੱਡੀ ਕਹਿੰਦੇ ਹਾਂ ਅਸੀਂ, ਭਾਈ ਘਨੱਈਆ ਜੀ ਬਾਰੇ ਮੈਂ ਰੈੱਡ ਕ੍ਰੋਸ ਨੂੰ ਲਿਖਿਆ ਕਿ ਰੈੱਡ ਕ੍ਰੋਸ ਤੋਂ ਵੀ ਪਹਿਲਾਂ ਭਾਈ ਘਨੱਈਆ ਜੀ ਨੇ ਜਿਹੜੀ ਮਹਾਨ ਸੇਵਾ ਕੀਤੀ ਹੈ ਉਹਨੂੰ ਵੀ ਇੱਕ ਉਹਦਾ ਜਿਹੜਾ ਹੈਗਾ ਉਹਨੂੰ ਮਾਨਤਾ ਦਿੱਤੀ ਜਾਵੇ, ਉਹਨੂੰ ਵਿਸ਼ਵ ਦੇ ਜਿਹੜਾ ਇਤਿਹਾਸ ਵੰਡਿਆ ਜਾ ਰਿਹਾ ਉਹਦੇ ਵਿੱਚ ਦਰਜ ਕੀਤਾ ਜਾਵੇ।
ਜੀ। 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 ਜੀ।
ਸੋ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਅਸੀਂ ਕਰਵਾਇਆ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਿਆ, ਫਿਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਿੰਗ ਕਮੇਟੀ ਨੂੰ ਲਿਖਿਆ, ਅਤੇ ਅਸੀਂ ਲਿਖਦੇ ਰਹੇ ਜਿੱਥੇ ਵੀ ਕਿਸੇ ਨੇ ਸਲਾਹ ਦਿੱਤੀ ਕਿ ਇੱਥੇ ਤੁਸੀਂ ਲਿਖੋ।
ਜੀ। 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 ਜੀ।
ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਮਹਾਨ ਸੇਵਾ ਸੰਕਲਪ ਜਿਹੜਾ ਇਹ ਦਿਨ ਇੱਕ ਪਰੰਪਰਾ ਸ਼ੁਰੂ ਹੋ ਗਈ।
ਜੀ। ਜੀ।
ਅਤੇ ਹੁਣ ਜਦੋਂ ਵੀਹ ਸਤੰਬਰ ਪੂਰੀ ਦੁਨੀਆ ਦੇ ਵਿੱਚ ਹੀ ਜਿੱਥੇ ਸਾਡਾ ਪੰਜਾਬੀ ਭਾਈਚਾਰਾ ਰਹਿੰਦਾ ਹੈਗਾ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਦਿਨ ਨੂੰ ਕੋਈ ਨਾ ਕੋਈ ਇਨਸਾਨੀਅਤ ਦਾ ਕੰਮ ਜ਼ਰੂਰ ਕਰੋ ਔਰ ਘੱਟੋ ਘੱਟ ਭਾਈ ਘਨੱਈਆ ਜੀ ਨੂੰ ਯਾਦ ਕੀਤਾ ਜਾਵੇ, ਖਾਸ ਕਰਕੇ ਜਿਹੜੀਆਂ ਸਾਡੀਆਂ ਐਜੂਕੇਸ਼ਨਲ ਇੰਸਟੀਟਿਊਸ਼ਨ ਹੈਗੀਆਂ, ਤਾਂ ਕਿ ਜਿਹੜਾ ਸਾਡਾ ਯੂਥ ਹੈਗਾ ਉਹ ਕੱਲ੍ਹ ਦਾ ਸਾਡਾ ਫਿਊਚਰ ਹੈਗਾ, ਉਹਨਾਂ ਦੀਆਂ ਸੇਵਾਵਾਂ ਤੋਂ ਜਿਹੜਾ ਉਤਸ਼ਾਹਤ ਹੋ ਕੇ ਇਨਸਾਨੀਅਤ ਲਈ ਕੰਮ ਕਰ ਸਕੇ, ਸਰਬੱਤ ਦੇ ਭਲੇ ਲਈ ਕੰਮ ਕਰ ਸਕੇ, ਵਿਸ਼ਵ ਸ਼ਾਂਤੀ ਦੇ ਲਈ ਕੰਮ ਕਰ ਸਕੇ।
ਜੀ। ਠੀਕ ਹੈ ਜੀ। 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 ਇਹ ਭਾਈ ਘਨੱਈਆ ਜੀ ਦਾ ਜਿਹੜਾ ਇਹ ਸੰਕਲਪ ਦਿਵਸ ਤੁਸੀਂ ਦੱਸਿਆ ਕਿ ਮਨਾਇਆ ਜਾਣਾ ਵੀਹ ਸਤੰਬਰ ਨੂੰ ਹਰ ਸਾਲ ਮਨਾਇਆ ਜਾਂਦਾ, ਇਹਦੇ ਲਈ ਤੁਸੀਂ ਬਹੁਤ ਉੱਦਮ ਕੀਤੇ, ਕਾਫੀ ਸਾਰੀਆਂ ਚਿੱਠੀਆਂ ਅਸੀਂ ਦੇਖੀਆਂ।
ਜੀ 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 ਜੀ
ਕਿੰਨੀ ਕੁ ਸਾਲ ਤੁਹਾਨੂੰ ਲੱਗੇ, ਕਿੰਨੀ ਕੁ ਮਿਹਨਤ ਲੱਗੀ, ਕਿੰਨੀਆਂ ਕੁ ਚਿੱਠੀਆਂ ਤੁਸੀਂ ਕੱਢੀਆਂ ਅਤੇ ਕਿੱਥੋਂ ਕਿੱਥੋਂ ਤੱਕ ਤੁਹਾਨੂੰ ਜਿਹੜੀਆਂ ਇਹ ਲੈਟਰਸ ਕੱਢਣੇ ਪਏ, ਜਾਣਕਾਰੀ ਕਿੱਥੇ ਤੱਕ ਭੇਜੀ ਤੁਸੀਂ?
ਦੇਖੋ ਜੀ, ਮੈਂ ਇੰਟਰਨੈਸ਼ਨਲ ਲੈਵਲ 'ਤੇ, ਨੈਸ਼ਨਲ ਲੈਵਲ 'ਤੇ, ਸਾਰੇ ਪੰਜਾਬ ਸਰਕਾਰ ਤੋਂ ਸ਼ੁਰੂ ਕਰਕੇ ਸਭ ਨੂੰ ਲਿਖਦਾ ਰਿਹਾ ਜੀ।
ਜੀ। ਜੀ।
ਔਰ ਇਹ ਚਿੱਠੀਆਂ ਦਾ ਜਦੋਂ ਸਾਨੂੰ ਕੋਈ ਐਪਰੀਸ਼ੀਏਸ਼ਨ ਆਉਂਦੀ ਸੀਗੀ, ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ International Committee of Red Cross ਨੇ ਵੀ ਇਹ ਕਿਹਾ ਕਿ ਸਾਡੀ ਨੌਲੇਜ ਨਹੀਂ ਸੀਗਾ, ਅਸੀਂ ਜ਼ਰੂਰ ਕਰਾਂਗੇ।
ਜੀ। ਜੀ।
ਅਤੇ ਮੈਂ ਤੁਹਾਡੇ ਰਾਹੀਂ ਇੱਕ ਅਪੀਲ ਕਰਨੀ ਚਾਹੁੰਦਾ ਸਾਰੀ ਸੰਗਤ ਨੂੰ ਕਿ ਅਸੀਂ ਵੈਬਸਾਈਟ 'ਤੇ ਜਾ ਕੇ International Committee of Red Cross and Services of Bhai Kanhaiya ji ਖੋਲ੍ਹ ਕੇ ਦੇਖਣ ਕਿ ਉਹਨਾਂ ਨੇ ਵੀ ਇਹ ਕਿਹਾ ਕਿ ਜੋ ਸੇਵਾ ਗੁਰੂ ਗੋਬਿੰਦ ਸਿੰਘ ਜੀ ਆਸ਼ੀਰਵਾਦ ਲੈ ਕੇ ਭਾਈ ਘਨੱਈਆ ਜੀ ਨੇ ਕੀਤੀ, ਉਹ ਦੁਨੀਆ 'ਚ ਕਿਤੇ ਉਦਾਹਰਨ ਨਹੀਂ ਮਿਲਦੀ।
ਜੀ। ਜੀ।
ਸੋ ਸਾਡਾ ਉਹ ਇੱਕ ਵਿਰਾਸਤ ਹੈ ਸਾਡੀ, ਸਾਡਾ ਸੱਭਿਆਚਾਰਕ ਵਿਰਸਾ ਹੈਗਾ।
ਜੀ।
ਸੋ ਜਿੱਥੇ ਅਸੀਂ ਹੋਰ ਗੱਲਾਂ ਦੇ ਵਿੱਚ, ਹੋਰ ਸੇਵਾਵਾਂ ਦੇ ਵਿੱਚ ਅੱਗੇ ਹੈ, ਸੋ ਸੇਵਾ ਸੰਕਲਪ ਦੇ ਵਿੱਚ ਵੀ ਸਾਨੂੰ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ, ਪੂਰੇ ਵਿਸ਼ਵ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਪਾਉਣਾ ਚਾਹੀਦਾ।
ਜੀ।
ਸੋ ਉਹਦੇ ਲਈ ਜਿਹੜੀ ਸਭ ਤੋਂ ਵੱਡੀ ਹੈ ਉਹ ਭਾਈ ਘਨੱਈਆ ਜੀ ਦੀ ਸੋਚ ਹੈ। ਸੋ ਮੈਂ ਤਾਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਵੀ ਅਸੀਂ ਲਿਖਿਆ ਕਿ ਇਹਨੂੰ ਰਾਸ਼ਟਰੀ ਪੱਧਰ 'ਤੇ ਵੀ ਮਨਾਇਆ ਜਾਵੇ ਅਤੇ ਇਹਨੂੰ ਇੰਟਰਨੈਸ਼ਨਲ ਪੱਧਰ 'ਤੇ ਵੀ ਮਨਾਉਣ ਲਈ ਜਿਹੜਾ ਹੈ ਉਪਰਾਲੇ ਕਰਨ।
ਜੀ।
ਅਸੀਂ ਜਦੋਂ ਵੀ ਮੈਂਬਰ ਪਾਰਲੀਮੈਂਟ ਜਿੰਨੇ ਵੀ ਇਲੈਕਟ ਹੁੰਦੇ ਆ, ਅਸੀਂ ਉਹਨਾਂ ਨੂੰ ਵੀ ਪੱਤਰ ਲਿਖਦੇ ਹਾਂ, ਹੁਣ ਵੀ ਲਿਖਿਆ ਹੈਗਾ ਕਿ ਤੁਸੀਂ ਇਹਨੂੰ ਨੈਸ਼ਨਲ ਪੱਧਰ 'ਤੇ ਮਨਾਓ।
ਜੀ। ਜੀ। ਜੀ।
ਤਾਂ
ਤੁਹਾਡੇ ਵੱਲੋਂ ਇਹ ਕੀਤੇ ਉਦਮਾਂ ਦੇ ਲਈ ਅ, ਤੁਹਾਨੂੰ ਜਿਹੜਾ ਪਤਾ ਲੱਗਿਆ ਕਿ ਸਨਮਾਨਿਤ ਵੀ ਕੀਤਾ ਗਿਆ ਕਈ ਵਾਰ।
ਜੀ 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 ਹਾਂਜੀ, ਪੰਜਾਬ ਸਰਕਾਰ ਵੱਲੋਂ ਵੀ ਸਟੇਟ ਅਵਾਰਡ ਦਿੱਤਾ ਗਿਆ ਸੀਗਾ ਜੀ, ਔਰ ਭਾਈ ਘਨੱਈਆ ਜੀ ਅਵਾਰਡ, ਇਸ ਤਰ੍ਹਾਂ ਹੀ ਇੱਕ ਇੰਟਰਨੈਸ਼ਨਲ ਲੈਵਲ ਦੀ ਸੁਸਾਇਟੀ ਉਹਨਾਂ ਨੇ ਅੰਬੈਸਡਰ ਫਾਰ ਪੀਸ ਦਾ ਵੀ ਅਵਾਰਡ ਦਿੱਤਾ।
ਜੀ। ਜੀ।
ਪਰ ਸਭ ਤੋਂ ਵੱਡਾ ਅਵਾਰਡ ਇਹ ਹੈ ਕਿ ਅਸੀਂ ਇਨਸਾਨੀਅਤ ਲਈ ਕੰਮ ਕਰ ਰਹੇ ਹਾਂ ਜੀ, ਅਸੀਂ ਇਨਸਾਨੀਅਤ ਨੂੰ ਅੱਗੇ ਲਿਜਾ ਰਹੇ ਹਾਂ।
ਜੀ। ਜੀ।
ਸੋ ਮੈਂ ਇਸ ਦੇ ਵਾਸਤੇ ਸਭ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੀ ਆਓ, ਰਲ ਕੇ ਆਪਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਆਪਣਾ ਵਡਮੁੱਲਾ ਜਿਹੜਾ ਹੈ ਉਹ ਯੋਗਦਾਨ ਪਾ ਸਕੀਏ।
ਸਹੀ ਸਰ ਜੀ, ਕੋਈ ਗੱਲ ਨਹੀਂ। ਹਾਂਜੀ ਮੈਡਮ, ਤੁਹਾਡਾ ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿਹੜੀ ਸੰਸਥਾ ਦੇ ਨਾਲ ਜੁੜੇ ਹੋਏ ਹੋ ਜੀ?
ਮੇਰਾ ਨਾਮ ਜੀ ਰਚਨਾ ਕੌਰ ਹੈ।
ਜੀ।
ਕਿਸੇ ਵੀ ਸੰਸਥਾ ਨਾਲ ਜੁੜਨ ਤੋਂ ਪਹਿਲਾਂ ਮੈਂ ਸਰਕਾਰੀ ਜੋਬ ਕੀਤੀ ਹੈ ਛੱਤੀ ਸਾਲ।
ਜੀ।
ਮੈਂ ਬਤੌਰ ਪ੍ਰਿੰਸੀਪਲ ਰਹੀ ਹਾਂ ਗੌਰਮੈਂਟ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਤੋਂ, ਉੱਥੋਂ ਮੈਂ ਰਿਟਾਇਰ ਹੋਈ ਹਾਂ।
ਜੀ। ਜੀ।
ਅਤੇ ਜਦੋਂ ਰਿਟਾਇਰ ਹੋਣ ਤੋਂ ਬਾਅਦ ਅਸੀਂ ਸੋਚਿਆ ਵੀ ਸਾਡੇ ਕੋਲ ਇੰਨੀ ਨੌਲੇਜ ਹੈ, ਕੁਆਲੀਫਿਕੇਸ਼ਨ ਵੀ ਹੈ, ਐਕਸਪੀਰੀਅੰਸ ਵੀ ਹੈ ਅਤੇ ਸਮਾਜ ਨੂੰ ਦੇ ਵਿੱਚ ਇਹੋ ਜਿਹੇ ਤੱਤਵ ਵੀ ਹਨ ਜਿਨ੍ਹਾਂ ਨੂੰ ਕਿ ਕੁਛ ਉੱਚਾ ਚੱਕਣ ਦੀ ਲੋੜ ਹੈ।
ਜੀ। ਜੀ। ਜੀ।
ਅਤੇ ਉਸ ਮਿਸ਼ਨ ਨੂੰ ਦਿਮਾਗ ਦੇ ਵਿੱਚ ਰਹਿ ਕੇ ਸੋਚਿਆ ਗਿਆ ਵੀ ਕਿਉਂ ਅਸੀਂ ਆਪਣਾ ਫਾਲਤੂ ਸਮਾਂ ਇੱਧਰ ਉੱਧਰ ਮੋਬਾਈਲ ਦੇਖ ਕੇ ਜਾਂ ਇੱਧਰ ਉੱਧਰ ਘੁੰਮ ਘੰਮ ਕੇ ਬਤੀਤ ਕਰੀਏ, ਕਿਉਂ ਨਾ ਅਸੀਂ ਕੋਈ ਅਜਿਹਾ ਕੰਮ ਕਰੀਏ ਜਿਹਦੇ ਨਾਲ ਸਮਾਜ ਦਾ ਵਿੱਚ ਸਾਡਾ ਕੋਈ ਫਾਇਦਾ ਹੋ ਸਕੇ, ਅਸੀਂ ਸਮਾਜ ਲਈ ਕਿਸੇ ਕੰਮ ਆ ਸਕੀਏ।
ਜੀ। ਜੀ। ਹੂੰ।
ਸੋ ਮੇਰੇ ਜਿਹੜੇ ਹਸਬੈਂਡ ਹੈਗੇ ਆ ਸਰਦਾਰ ਬਹਾਦਰ ਸਿੰਘ ਜੀ, ਉਹ ਪਹਿਲਾਂ ਦੇ ਹੀ ਪ੍ਰੀਤ ਨਗਰ ਅੱਜੋਵਾਲ ਦੇ ਜਿਹੜੀ ਉੱਥੇ ਝੁੱਗੀ ਝੌਂਪੜੀਆਂ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਲਈ ਕੰਮ ਕਰਦੇ ਸੀਗੇ।
ਜੀ। ਜੀ।
ਸੋ ਮੈਂ ਵੀ ਫਿਰ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੇ ਨਾਲ ਹੀ ਜੁੜ ਗਈ ਅਤੇ ਹੁਣ ਅਸੀਂ ਦੋਨੋਂ ਹੀ ਜਿਹੜੇ ਹੈਗੇ ਆ, ਸਾਡਾ ਇੱਕੋ ਇੱਕ ਲਾਈਫ ਦਾ ਮਿਸ਼ਨ ਕਹਿ ਲਓ।
ਜੀ।
ਸਾਡੇ ਆਪਣੇ ਬੱਚੇ ਆ ਬੜੇ ਸੋਹਣੇ ਪਰਮਾਤਮਾ ਨੇ ਸੈੱਟ ਕਰਤੇ।
ਜੀ।
ਹੁਣ ਸਾਡਾ ਮਿਸ਼ਨ ਹੈ, ਸਾਡੀ ਦਿਲੀ ਇੱਛਾ ਹੈ ਜੋ ਕਿ ਸਾਨੂੰ ਦਿਨ ਰਾਤ ਕੁਰੇਦਦੀ ਰਹਿੰਦੀ ਹੈ ਕਿ ਇਸ ਪ੍ਰੀਤ ਨਗਰ ਵਿੱਚ ਰਹਿੰਦੇ ਬੱਚਿਆਂ ਨੂੰ ਅਸੀਂ ਉਹਨਾਂ ਦਾ ਸਤਰ ਕਿੱਦਾਂ ਉੱਪਰ ਚੱਕਿਆ ਜਾ ਸਕੇ।
ਜੀ, ਭਾਈ ਘਨੱਈਆ ਜੀ ਮਿਸ਼ਨ ਦੇ ਨਾਲ ਜੁੜਨ ਦਾ ਕਿੱਥੋਂ ਕੁ ਸ਼ੁਰੂਆਤ ਹੁੰਦੀ ਆ ਕਿ- ਤੇ ਅ, ਕਿੰਨੀਆਂ ਕੁ ਸੇਵਾਵਾਂ ਕਿੱਥੇ ਕੁ ਤੱਕ ਪਹੁੰਚੀਆਂ ਤੇ ਸਰਕਾਰ ਦੇ ਜਾਂ ਅ, ਸ਼੍ਰੋਮਣੀ ਕਮੇਟੀ ਦੇ ਜਿਹੜੇ ਉਦਮਾਂ ਨੂੰ ਅ, ਬਹਾਦਰ ਸਿੰਘ ਸਮੇਤ ਉਹਨਾਂ ਤੋਂ ਬਾਅਦ ਜਿਹੜੇ ਉਹਨਾਂ ਨੇ ਉਦਮ ਕੀਤੇ ਆ, ਇਹ ਸੰਕਲਪ ਦਿਵਸ ਮਨਾਇਆ ਜਾਣਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਭਾਈ ਘਨੱਈਆ ਜੀ ਦਿਵਸ ਵੀਹ ਸਤੰਬਰ ਨੂੰ ਮਨਾਇਆ ਜਾ ਰਿਹਾ ਹੈ, ਉਹਦੇ ਬਾਰੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਸ਼ਾਦੀ ਤੋਂ ਪਹਿਲਾਂ ਮੈਨੂੰ ਭਾਈ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਸ਼ਰਮ ਨਹੀਂ ਹੈ ਕਿ ਮੈਨੂੰ ਵੀ ਭਾਈ ਘਨੱਈਆ ਜੀ ਦੇ ਬਾਰੇ ਬਹੁਤਾ ਗਿਆਨ ਨਹੀਂ ਸੀਗਾ। ਜਦੋਂ ਇਹਨਾਂ ਦੇ ਨਾਲ ਮੇਰਾ ਸ਼ਾਦੀ ਹੋਈ ਤਾਂ ਉਦੋਂ ਪਤਾ ਚੱਲਿਆ ਵੀ ਭਾਈ ਘਨੱਈਆ ਜੀ ਦਾ ਅਸਲੀ ਜੀਵਨ ਕਿਸ ਤਰ੍ਹਾਂ ਜਿਹੜਾ ਹੈਗਾ ਆ ਉਹ ਜ਼ਖਮੀਆਂ ਦੇ ਸਹਾਇਤਾ ਦੇ ਲਈ ਉਹਨਾਂ ਦਾ ਬਤੀਤ ਹੋਇਆ। ਸੋ ਜਦੋਂ ਇਹ ਮੇਰੇ ਹਸਬੈਂਡ ਜਿਹੜੇ ਸੀਗੇ, ਮੇਰੇ ਪਤੀ ਸੀਗੇ ਜਿਹੜੇ, ਉਹ ਭਾਈ ਘਨੱਈਆ ਜੀ ਮਿਸ਼ਨ ਦੇ ਨਾਲ ਜੁੜ ਕੇ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਸੀ, ਆਈ ਡੋਨੇਸ਼ਨ ਕੈਂਪ ਲਗਾਉਂਦੇ ਸੀ, ਨਸ਼ਾ ਛੁਡਾਊ ਕੈਂਪ ਲਗਾਉਂਦੇ ਸੀ, ਮੈਡੀਕਲ ਦੇ ਕੈਂਪ ਲਗਾਉਂਦੇ ਸੀ। ਅਤੇ ਜਦੋਂ ਵੀ ਮੈਨੂੰ ਆਪਣੇ ਸਮੇਂ ਤੋਂ, ਆਪਣੀ ਨੌਕਰੀ ਤੋਂ, ਆਪਣੇ ਬੱਚਿਆਂ ਤੋਂ ਫਰੀ ਸੀਗੀ ਮੈਂ, ਜਦੋਂ ਵੀ ਮਾੜਾ ਮੋਟਾ ਸਮੇਂ ਮਿਲਦਾ ਸੀਗਾ, ਮੈਂ ਇਹਨਾਂ ਦਾ ਸਾਥ ਜ਼ਰੂਰ ਦਿੰਦੀ ਸੀਗੀ। ਅਤੇ ਮੈਨੂੰ ਜਦੋਂ ਪਤਾ ਚੱਲਿਆ ਕਿ ਭਾਈ ਘਨੱਈਆ ਜੀ ਜਿਹੜੇ ਸੀਗੇ ਉਹ ਰੈੱਡ ਕ੍ਰੋਸ ਦੇ ਜਿਹੜੇ ਹੈਨਰੀ ਡੁਨਾਂਟ ਤੋਂ ਵੀ ਪਹਿਲਾਂ ਜਿਹੜਾ ਹੈਗਾ ਉਹਨਾਂ ਨੇ ਵਾਰ ਦੇ ਵਿੱਚ ਜਿਹੜਾ ਸੀਗਾ ਉਹ ਨੀਡੀ ਪੀਪਲ ਨੂੰ ਜਿਹੜਾ ਪਾਣੀ ਪਿਲਾਇਆ, ਦਵਾਈਆਂ ਦਿੱਤੀਆਂ ਅਤੇ ਹੋਰ ਉਹਨਾਂ ਦੇ ਭਲੇ ਦੇ ਕੰਮ ਕੀਤੇ। ਸੋ ਇਹਨਾਂ ਦਾ ਜਿਹੜਾ ਮਿਹਨਤ ਸਦਕਾ ਜਨੇਵਾ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਰੈੱਡ ਕ੍ਰੋਸ ਨੇ ਇਸ ਗੱਲ ਨੂੰ ਰੈਕਗਨਾਈਜ਼ ਕੀਤਾ ਹੈ ਕਿ ਵਾਕਈ ਜਿਹੜੇ ਭਾਈ ਘਨੱਈਆ ਜੀ ਸੀਗੇ ਉਹ ਮੋਢੀ ਹਨ ਇਸ ਸੇਵਾ ਦੇ। ਸੋ ਇਹ ਕੋਈ ਛੋਟਾ ਕੰਮ ਨਹੀਂ ਹੈ, ਜਨੇਵਾ ਤੱਕ ਆਪਣੀ ਗੱਲ ਪਹੁੰਚਾਉਣਾ ਇਹ ਕੋਈ ਛੋਟਾ ਕੰਮ ਨਹੀਂ ਹੈ। ਇਹਦੇ ਪਿੱਛੇ ਸਰਦਾਰ ਬਹਾਦਰ ਸਿੰਘ ਜੀ ਦੀ ਕਿੰਨੀ ਕੁ ਮਿਹਨਤ ਲੱਗੀ ਹੋਵੇਗੀ ਉਹ ਇਹੀ ਜਾਣਦੇ ਨੇ। ਮੇਰਾ ਤਾਂ ਇੰਨਾ ਕੁ ਇਹਨਾਂ ਦੇ ਨਾਲ ਜਿਹੜਾ ਹੈਗਾ ਆ ਉਹ ਹੈਲਪ ਮੈਂ ਕਰਦੀ ਹਾਂ ਕਿ ਜਿਹੜੀ ਵੀ ਕੋਈ ਪੱਤਰ ਵਿਹਾਰ ਕਰਨਾ ਹੁੰਦਾ ਹੈਗਾ ਆ, ਉਹ ਇਹਨਾਂ ਦੀ ਮੈਂ ਮੋਬਾਈਲ 'ਤੇ ਬੈਠ ਕੇ ਜਾਂ ਲੈਪਟੋਪ 'ਤੇ ਬੈਠ ਕੇ ਮੈਂ ਇਹਨਾਂ ਦੀ ਮਦਦ ਕਰਦੀ ਹਾਂ। ਜਿੱਥੇ ਵੀ ਕਦੀ ਕੋਈ ਇਹਨਾਂ ਨੂੰ ਮੇਰੀ ਸਹਾਇਤਾ ਦੀ ਲੋੜ ਪੈਂਦੀ ਹੈ, ਮੈਂ ਜਾਂਦੀ ਹਾਂ। ਅਤੇ ਮੇਰੀ ਦਿਲੀ ਇੱਛਾ ਹੈਗੀ ਆ ਕਿ ਇਹ ਜੋ ਵੀ ਟੀਚਾ ਲੈ ਕੇ ਚੱਲੇ ਹੈਗੇ ਆ ਕਿ ਇੰਡੀਆ ਦਾ ਜਿਹੜਾ ਰੈੱਡ ਕ੍ਰੋਸ ਦਾ ਨਾਮ ਹੈਗਾ ਆ ਉਹ ਕਿਸੇ ਤਰੀਕੇ ਦੇ ਨਾਲ ਜੁੜਿਆ ਜਾਵੇ ਭਾਈ ਘਨੱਈਆ ਜੀ ਦੇ ਨਾਲ, ਇਹ ਇਹਨਾਂ ਦੀਆਂ ਕੋਸ਼ਿਸ਼ਾਂ ਦੇ ਵਿੱਚ ਮੇਰੀ ਇਹਨਾਂ ਨੂੰ ਸ਼ੁਭ ਇੱਛਾਵਾਂ ਹਨ ਅਤੇ ਮੈਂ ਵੀ ਚਾਹਾਂਗੀ ਕਿ ਜੋ ਵੀ ਮੇਰਾ ਤਿਲ ਫੁੱਲ ਇਹਦੇ ਵਿੱਚ ਮੈਂ ਆਪਣਾ ਕੰਮ ਆ ਸਕਾਂ, ਮੈਂ ਜ਼ਰੂਰ ਕੰਮ ਦੇਵਾਂਗੀ।
ਅ, ਲੋਕਾਂ ਦਾ ਕਿੰਨਾ ਕੁ ਲੋਕਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਆ, ਅ, ਆਮ ਜਨਤਾ ਦਾ? ਤੁਸੀਂ ਵਿਚਰਦੇ ਹੋ ਜਾ ਕੇ, ਸਲਮ ਏਰੀਏ 'ਚ ਵੀ ਜਾਂਦੇ ਹੋ, ਅ, ਹਰ ਤਰ੍ਹਾਂ ਦੇ ਹਰੇਕ ਵਰਗ ਦੇ ਲੋਕਾਂ ਦੇ ਵਿੱਚ ਭਾਈ ਘਨੱਈਆ ਜੀ ਦੀ ਗੱਲ ਨੂੰ ਲੈ ਕੇ ਜਾਂਦੇ ਹੋ, ਉਹਨਾਂ ਦੇ ਮਿਸ਼ਨ ਨੂੰ ਲੈ ਕੇ ਜਾਂਦੇ ਹੋ, ਸਹਿਯੋਗ ਕਿੰਨਾ ਕੁ ਮਿਲਦਾ ਤੁਹਾਨੂੰ ਜਦੋਂ ਵਿਚਰਦੇ ਹੋ ਸਮਾਜ ਦੇ ਵਿੱਚ?
ਇੱਥੇ ਮੈਂ ਇਹ ਬਿਲਕੁਲ ਦੱਸਣਾ ਚਾਹਾਂਗੀ ਵੀ ਕਈ ਜਿਹੜੀ ਸਾਡੀ ਪਬਲਿਕ ਨੂੰ ਭਾਈ ਘਨੱਈਆ ਜੀ ਬਾਰੇ ਹਲੇ ਤੱਕ ਨਹੀਂ ਸੀ ਪਤਾ, ਜਦੋਂ ਦਾ ਇਹਨਾਂ ਦੇ ਮਿਸ਼ਨ, ਇਹਨਾਂ ਦਾ ਜਿਹੜਾ ਸੀਗਾ ਜੱਥਾ ਜਗ੍ਹਾ ਜਗ੍ਹਾ 'ਤੇ ਜਾਣ ਲੱਗਾ, ਅਤੇ ਹੁਣ ਮੈਨੂੰ ਫਖਰ ਦੇ ਨਾਲ ਮੈਂ ਇਹ ਕਹਿ ਰਹੀ ਹਾਂ ਕਿ ਹੁਣ ਪੰਜਾਬ ਦਾ ਕੋਈ ਵਿਰਲਾ ਹੀ ਹੋਵੇਗਾ ਜਿਨ੍ਹਾਂ ਨੂੰ ਭਾਈ ਘਨੱਈਆ ਜੀ ਦੇ ਬਾਰੇ ਨਾ ਪਤਾ ਹੋਵੇ। ਇਹਨਾਂ ਦਾ ਇੰਨਾ ਕੁ ਜਿਹੜਾ ਸੀਗਾ ਉਹ ਬਣ ਚੁੱਕਿਆ ਹੈਗਾ ਪਬਲਿਕ ਦੇ ਵਿੱਚ ਕਿ ਹੁਣ ਬੱਚਾ ਬੱਚਾ ਭਾਈ ਘਨੱਈਆ ਜੀ ਦੇ ਬਾਰੇ ਜਾਣਦਾ ਹੈ।
ਅਤੇ ਜਦੋਂ ਵੀ ਅਸੀਂ ਕੋਈ ਬਲੱਡ ਡੋਨੇਸ਼ਨ ਕੈਂਪ ਲਗਾਉਣ ਜਾਂਦੇ ਹਾਂ ਜਾਂ ਆਈ ਡੋਨੇਸ਼ਨ ਕੈਂਪ ਲਗਾਉਣ ਜਾਂਦੇ ਹਾਂ, ਪਬਲਿਕ ਦਾ ਸਾਨੂੰ ਭਰਵਾਂ ਹੁੰਗਾਰਾ ਮਿਲਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਬਲੱਡ ਡੋਨੇਟ ਕਰਨ ਵਾਲੇ ਉਸ ਟੇਬਲ 'ਤੇ ਸਰਦਾਰ ਬਹਾਦਰ ਸਿੰਘ ਜੀ ਹੁੰਦੇ ਆ। ਜਦੋਂ ਦੇਣ ਵਾਲੇ, ਬਲੱਡ ਦੇਣ ਵਾਲੇ ਦੇਖਦੇ ਆ ਕਿ ਜਦੋਂ ਇੱਕ ਮੋਢੀ ਜਿਹੜਾ ਹੈਗਾ ਆ ਉਹੀ ਬਲੱਡ ਡੋਨੇਟ ਕਰ ਰਿਹਾ ਹੈਗਾ ਤੇ ਸਾਡੇ ਵਿੱਚ ਕੀ ਕਮੀ ਹੈਗੀ ਆ, ਤੇ ਸੰਗਤਾਂ ਦਾ ਭੰਗ ਭਰਵਾਂ ਹੁੰਗਾਰਾ ਮਿਲਦਾ ਹੈਗਾ ਆ। ਇਸ ਤਰ੍ਹਾਂ ਹੀ ਆਈ ਡੋਨੇਸ਼ਨ ਜਿਹੜਾ ਸੀਗਾ, ਸਰਦਾਰ ਬਹਾਦਰ ਸਿੰਘ ਜੀ ਦੇ ਜਦੋਂ ਮਾਤਾ ਜੀ ਅਤੇ ਪਿਤਾ ਜੀ ਦਾ ਦੇਹਾਂਤ ਹੋਇਆ ਸੀਗਾ, ਇਹਨਾਂ ਨੇ ਦੋਨਾਂ ਦੀਆਂ ਮਰਨ ਉਪਰੰਤ ਅੱਖਾਂ ਦਾਨ ਕੀਤੀਆਂ ਸੀਗੀਆਂ। ਸੋ ਜਿਵੇਂ ਅੰਗਰੇਜ਼ੀ ਦੀ ਕਹਾਵਤ ਹੈ, "ਚੈਰਿਟੀ ਬਿਗਨਸ ਐਟ ਹੋਮ", ਮਤਲਬ ਘਰੋਂ ਜਿਹੜਾ ਅਸੀਂ ਲੋਕਾਂ ਨੂੰ ਅਸੀਂ ਸਿੱਖਿਆ ਦਿੰਦੇ ਆ, ਉਹ ਘਰੋਂ ਜੇ ਤੁਰਿਆ ਜਾਵੇ ਉਹਦਾ ਜ਼ਿਆਦਾ ਅਸਰ ਹੁੰਦਾ ਆ। ਬਲੱਡ ਡੋਨੇਸ਼ਨ ਵਿੱਚ ਅੱਗੇ ਹੋਣਾ, ਆਈ ਡੋਨੇਸ਼ਨ ਵਿੱਚ ਅੱਗੇ ਹੋਣਾ, ਇਹ ਇਹਨਾਂ ਦੀ ਜਿਹੜੀ ਹੈਗੀ ਆ ਪਰੰਪਰਾ ਹੈਗੀ ਆ। ਅਤੇ ਮੈਨੂੰ ਜਾਂ ਇਹ ਦੱਸਦਿਆਂ ਬੜਾ ਫਖਰ ਹੋ ਰਿਹਾ ਹੈਗਾ ਕਿ ਹੁਣ ਸਾਡਾ ਬੇਟਾ ਜੋ ਕਿ ਚੌਵੀ ਸਾਲ ਦਾ ਹੈਗਾ ਅਤੇ ਐਮ ਬੀ ਬੀ ਐਸ ਕਰ ਰਿਹਾ ਹੈਗਾ, ਉਹ ਵੀ ਬਲੱਡ ਡੋਨੇਸ਼ਨ ਉਹ ਹੁਣ ਤੱਕ ਚੌਵੀ ਸਾਲ ਦੀ ਉਮਰ ਵਿੱਚ ਛੇ ਵਾਰ ਬਲੱਡ ਡੋਨੇਟ ਉਹ ਕਰ ਚੁੱਕਾ ਹੈਗਾ ਆ। ਸੋ ਫੈਮਿਲੀ ਦੇ ਵਿੱਚ ਜਿਹੜਾ ਕੋਈ ਵੱਡਾ ਇਹੋ ਜਿਹਾ ਕੰਮ ਕਰੇ, ਉਹ ਜ਼ਰੂਰ ਉਸਦਾ ਅੱਗੇ ਅੱਗੇ ਜਿਹੜੀ ਪੀੜ੍ਹੀਆਂ ਹੈਗੀਆਂ ਕੰਮ ਕਰਦੀਆਂ ਹੈਗੀਆਂ ਅਤੇ ਸੰਗਤ ਦਾ ਵੀ ਭਰਵਾਂ ਹੁੰਗਾਰਾ ਮਿਲਦਾ ਪਿਆ ਸਾਨੂੰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।